ਮੋਗਾ ਜ਼ਿਲ੍ਹੇ ਦੇ ਪਿੰਡੋ ਬੋਟਰ ਵਿੱਚ ਪੈਸਿਆਂ ਦੇ ਲੈਣ ਦੇ ਲੈ ਕੇ ਹੋਈ ਲੜਾਈ ਦੌਰਾਨ ਜਵਾਈ ਸੁਖਵਿੰਦਰ ਸਿੰਘ ਦੀ ਮੌਕੇ ਦੀ ਹੀ ਮੌਤ ਹੋ ਗਈ। ਦੋਸ਼ ਹੈ ਕਿ ਸੁਖਵਿੰਦਰ ਸਿੰਘ ਨੇ ਆਪਣੇ ਮਾਮੇ ਨੂੰ ਮੱਕੀ ਦਾ ਅਚਾਰ ਕੱਢਣ ਵਾਲੀ ਮਸ਼ੀਨ ਵਿੱਚ ਸੀ ਪਰ ਤੂੰ ਪੈਸਿਆਂ ਦੀ ਅਦਾਗੀ ਨਹੀਂ ਕੀਤੀ ਗਈ ਸੀ। ਇਸੇ ਗੱਲ ਨੂੰ ਲੈ ਕੇ ਹੋਈ ਟਕਰਾਅ ਨੇ ਕੁੱਟਮਾਰ ਦਾ ਰੂਪ ਧਾਰ ਲ ਨਿਤਿਕ ਦੀ ਪਤਨੀ ਰਵਿੰਦਰ ਕੌਰ ਨੇ ਬਿਆਨ ਤੇ ਪੁਲਿਸ ਨੇ 7 ਅਨਾਂਮਜਦ ਵਿਅਕਤੀਆਂ ਅਤੇ ਤਿੰਨ ਅਣਪਛਾਤੇ ਵਿਅਕਤੀਆਂ ਜਿਨ੍ਹਾਂ ਵਿੱਚ ਔਰਤਾ ਵੀ ਸ਼ਾਮਲ ਹਨ ਵਿਰੋਧ ਮਾਮਲਾ ਦਰਜ ਕੀਤਾ ਜਾਣਕਾਰੀ ਮੁਤਾਬਿਕ ਕੁੱਟਮਤ ਬਾਅਦ ਦੋਸ਼ੀਆਂ ਵੱਲੋਂ ਸੁਖਵਿੰਦਰ ਸਿੰਘ ਨੂੰ ਮੋਗਾ ਮੈਡੀਸਿਟੀ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਪੁਲਿਸ ਵੱਲੋਂ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਸ਼ਾਪੀਮਾਰੀ ਕੀਤੀ ਜਾ ਰਹੀ ਹੈ ਪੋਸਟਮਾਰਟਮ ਤੋਂ ਬਾਅਦ Laash ਪਰਵਾਰ ਨੂੰ ਸੌਂਪ ਦਿੱਤੀ ਜਾਵੇਗੀ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਮੈਂ ਪਿੰਚੀਮਾ ਦਾ ਰਹਿਣ ਵਾਲਾ ਆ ਜੀ ਜਿੰਨਾ ਦੀ ਡੈਥ ਹੋਈ ਆ ਤੁਹਾਡੇ ਕੀ ਲੱਗਦੀ ਸੀ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਸੁਖਵਿੰਦਰ ਸਿੰਘ ਆ ਜੀ ਮੇਰੇ ਮਾਮਾ ਜੀ ਆ ਜੀ ਕਾਰਨ ਕੀ ਹੋਇਆ ਜਿਹੜਾ ਉਹਨਾਂ ਦੇ ਮੌਤ ਅੱਜ ਤੋਂ 2 ਸਾਲ ਪਹਿਲਾਂ ਆਪਾਂ ਮਸੀਡ ਵੇਚੀ ਸੀ ਉਹਦੇ ਵਿੱਚੋਂ 110000 ਰੁਪਏ ਪੇਮੈਂਟ ਆ ਗਈ ਸੀ 99000 ਰੁਪਏ ਬਾਕੀ ਰਹਿਦਾ ਸੀਗਾ ਜੀ ਉਹਦਾ ਜਿਹੜਾ ਲਿਖ ਲਿਖਾਇਆ ਉਹਦੇ ਵਿੱਚ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ ਹੋਇਆ ਜੀ ਸਟੈਂਪ ਵਗੈਰਾ ਬਣਾ ਕੇ ਦਿੱਤਾ ਵੀ ਜੇ ਅਸੀਂ 4 ਅਗਸਤ ਤੱਕ ਪੈਸੇ ਦਿੰਨੇ ਆ ਤਾਂ ਠੀਕ ਹੈ ਨਹੀਂ ਤੁਸੀਂ ਆਪਣੀ ਮਸ਼ੀਨ ਪਾ ਕੇ ਲੈ ਆ ਸਕਦੇ ਆ ਜਦੋਂ 4 ਅਗਸਤ ਤੋਂ ਬਾਅਦ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਨਾਂ ਨੁਕਰ ਕੀਤੀ ਤਾਂ 18 ਤਰੀਕ ਨੂੰ ਇਹ ਮਸ਼ੀਨ ਲੈਣ ਆਏ ਸੀਗੇ ਕੌਣ ਕੌਣ ਆਏ ਸੀ ਇੱਕ ਮੇਰੇ ਮਾਮਾ ਜੀ ਇੱਕ ਮਾਮੀ ਜੀ ਦੋ ਬੰਦੇ ਹੋਰ ਸੀਗੇ ਜੀ ਜੀ ਘਟਣਾ ਕੀ ਵਾਪਰੀ ਫਿਰ ਉਥੇ ਜਦੋਂ ਇਹ ਗਏ ਜੀ ਇਹਨਾਂ ਨੇ ਹਾਕ ਮਾਰੀ ਤਾਂ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਕੁੱਟਣ ਪੈ ਗਿਆ ਜੀ ਕਿੰਨੇ ਜਣੇ ਸੀ ਕੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੀਗੇ ਜੀ ਚਾਰ ਪੰਜ ਜਣੇ ਉਹ ਸੀਗੇ ਤੇ ਬਾਕੀ ਔਰਤਾਂ ਸੀਗੀਆਂ ਇਹ ਹਜ਼ਾਰ ਜੁੱਣਾ ਬੋਲ ਉਹਨਾਂ ਕੋਲ ਇੱਕ ਲੇਸ ਬੋਲ ਟੰਬੇ ਤੇ ਛੋਟੇ ਵਗੈਰਾ ਸੀਗੇ ਜੀ ਕਿਹੜੀ ਮਸ਼ੀਨ ਸੀਗੀ ਜਿਹੜੀ ਮਸ਼ੀਨ ਮੱਕੀ ਦੇ 4 ਪਾਉਣ ਵਾਲੀ ਜੀ ਲੈਣਗੇ ਸੀਗੇ ਤੇ ਬੰਦੇ ਹਾਂਜੀ ਹਾਂਜੀ ਕਾਰਨ ਕੀ ਬਣਿਆ ਵੀ ਜਿਹੜੀ ਕਟ ਮਾਰ ਹੋਈ ਹੈ ਸਾਰੀ ਦਸੋਂ ਪਾਣੀ ਵੀ ਕਾਰਨ ਕੀ ਬਣਿਆ ਉਹਨਾਂ ਨੇ ਮਸ਼ੀਨ ਤੋਂ ਮਨਾ ਕੀਤਾ ਜੀ ਇਹ ਅੰਦਰ ਗਏ ਨੇਗੇ ਉਹਨਾਂ ਨੇ ਬਾੜ ਦੇ ਵਿੱਚ ਰਸਤਾ ਰੋਕ ਕੇ ਕਟ ਮਾਰ ਕੀਤੀ ਕਟ ਮਾਰ ਦੇ ਵਿੱਚ ਬੰਦੇ ਨੂੰ ਸੱਟਾਂ ਲੱਗੀਆਂ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਚੱਕਣ ਨਹੀਂ ਦਿੱਤਾ ਜਿਹੜੇ ਬੰਦੇ ਨਾਲ ਸੀਗੇ ਉਹ ਆਪਣੀ ਗੱਡੀ ਦੇ ਵਿੱਚ ਉਹਨਾਂ ਨੂੰ ਛੱਟ ਕੇ ਲੈ ਗਏ ਜੇ ਫਿਰ ਉਹਨਾਂ ਦੇ ਜਿਹੜੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਨੇ ਕਿਹਾ ਕਿ ਤੁਹਾਡਾ ਬੰਦਾ ਉੱਥੇ ਹੈਗਾ ਮੋਗਾ ਮੈਗਾ ਸਿਟੀ ਹਾਂਜੀ ਅਸੀਂ ਉੱਥੇ ਆਏ ਜਦੋਂ ਉਦੋਂ ਸਾਡਾ ਬੰਦਾ ਡੈੱਡ ਪਾਇਆ ਇਹ ਵੀ ਹਾਲ ਰਿਸ਼ਤਾ ਕੀ ਹੈ ਇਹਨਾਂ ਦਾ ਆਪਸ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਯਾਰ ਜਿਨ੍ਹਾਂ ਦੇ ਨਾਲ ਮਸ਼ੀਨ ਜਿਹੜੀ ਲੈਣ ਦੇ ਵਾਸਤੇ ਜਿਨ੍ਹਾਂ ਕੋਲ ਮਸ਼ੀਨ ਸੀ ਜੀ ਉਹ ਮੇਰੀ ਮਾਮੀ ਦੇ ਮਾਮਾ ਜੀ ਨੇ ਇਹ ਪੈਸੇਆਂ ਕਰਕੇ ਹੀ ਕੁੱਟਮਾਰ ਕਰਕੇ ਮਾਰ ਦਿੱਤਾ ਹਾਂਜੀ ਮੰਗਤੀ ਕਰਦੇ ਆ। ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਮੇਰਾ ਨਾਮ ਹਰਮਪੀਰ ਸਿੰਘ ਆ ਜੀ। ਤਾਂ ਮੇਰਾ ਸਜਦ ਹੋ ਗਿਆ। ਵੀਰ ਜੀ ਜਿਨ੍ਹਾਂ ਦੀ ਮੌਤ ਹੋਈ ਹੈ ਕੀ ਲੱਗਦਾ ਤੁਹਾਡੇ ਤੇ ਕਾਰਨ ਕੀ ਹੋਇਆ ਜਿਹੜਾ ਮੌਤ? ਇਹ ਸਾਡੇ ਚਾਚਾ ਜੀ ਦੇ ਪੁੱਤ ਲੱਗਦੇ ਆ ਜੀ। ਸਾਡੇ ਬਹੁਤ ਨੇੜਤਾਈ ਸੀਗੀ ਜਦੋਂ ਚਾਚਾ ਜੀ ਦੇ ਪੁੱਤ ਸੀਗੇ। ਤੇ ਇਹਨਾਂ ਦਾ ਕੋਈ 2 ਕੁ ਸਾਲ ਦੀ ਗੱਲ ਆ ਇਹਨਾਂ ਦਾ ਮਸ਼ੀਨ ਦਾ ਲੈਣ ਦੇਣਾ ਸੀਗਾ। ਇਹਨਾਂ ਨੇ ਇਹਨਾਂ ਦੀ ਘਰ ਵਾਲੀ ਦੇ ਮਾਮਾ ਜੀ ਨੇ ਮਸ਼ੀਨ ਲਈ ਸੀਗੀ ਇਹਨਾਂ ਤੋਂ। ਉਹਦਾ ਜਣੀ ਦੀ ਲੱਖ ਰੁਪਇਆ ਪੈਸੇ ਰਹਿਨੇ ਸੀਗੇ ਪੇਮੈਂਟ ਜਿਹੜੇ ਕਿ ਇਹ ਦੋ ਤਿੰਨ ਵਾਰੀ ਮਤਲਬ ਅਸਟਾਮਾਂ ਤੇ ਵੀ ਕਹਿ ਚੁੱਕੇ ਸੀਗੇ ਵੀ ਅਸੀਂ ਇਸ ਤਰੀਕ ਨੂੰ ਪੈਸੇ ਦੇਵਾਂਗੇ ਦੋ ਵਾਰੀਜ ਤੋਂ ਪਹਿਲਾਂ ਵੀ ਮੁੱਕਰ ਚੁੱਕੇ ਸੀ ਹੁਣ 4 ਤਰੀਕ ਦਾ ਇਹਨਾਂ ਨੇ ਜਣੀ ਦੀ ਟਾਈਮ ਲਿਆ ਸੀਗਾ ਅਸਟਾਮ ਤੇ ਉਹ ਅਸਟਾਮ ਵੀ ਹੈਗਾ ਸਾਡੇ ਕੋਲ ਵੀ ਜਾਂ ਤੁਸੀਂ 4 ਤਰੀਕ ਨੂੰ ਮਤਲਬ ਮਸ਼ੀਨ ਲੈ ਜਾਓ ਤੇ ਜਾਂ ਸਾਨੂੰ ਅਸੀਂ ਪੈਸੇ ਦੇ ਦੇਾਂਗੇ ਜਦੋਂ 4 ਤਰੀਕ ਤੋਂ ਬਾਅਦ ਇਹਨਾਂ ਨੇ ਜਾਂ ਫੋਨ ਤੇ ਗੱਲਬਾਤ ਕਰੀ ਹੋਊ ਇਹਨਾਂ ਨੂੰ ਜਾਣੀ ਦੀ ਕੋਈ ਨਾਂ ਨਿਆਣ ਦਿੱਤਾ ਇਹ ਫਿਰ ਕੱਲ 18 ਤਰੀਕ ਨੂੰ ਅ ਤਕਰੀਬ 12:00 ਵਜੇ ਜਣੀ ਦੀ ਪਿੰਡੋਂ ਚੱਲ ਲੱਕੇ ਨਾਲੇ ਮਸ਼ੀਨ ਲੈਣ ਆਏ ਸੀਗੇ ਤੇ ਨਾਲੇ ਇਹ ਇਹਨਾਂ ਨੂੰ ਐ ਸੀ ਵੀ ਜਾਂ ਪੈਸੇ ਦੇ ਦੇਣਗੇ ਜਾਂ ਸਾਨੂੰ ਮਸ਼ੀਨ ਦੇਣਗੇ ਜਦੋਂ ਇਹਨਾਂ ਨੂੰ ਨਾ ਕੋਈ ਪੈਸੇ ਦਿੱਤੇ ਤੇ ਨਾ ਇਹਨਾਂ ਨੂੰ ਮਸ਼ੀਨ ਪਾਉਣ ਦਿੱਤੀ ਇਹ ਮਸ਼ੀਨ ਪਾਉਣ ਲੱਗੇ ਤੇ ਬਗਲ ਦੇ ਮੂਹਰੇ ਹੀ ਜਣੀ ਦੀ ਕੁੱਟਮਾਰ ਕਰਕੇ ਤੇ ਵਿੰਦਰ ਸਿੰਘ ਦੀ ਉੱਥੇ ਹੀ ਜਣੀ ਦੀ ਮੌਤ ਕੀਤੀ ਗਈ ਮੰਨ ਕੇ ਚੱਲੋ ਉਸ ਤੋਂ ਬਾਅਦ ਗੱਡੀ 'ਚ ਸੱਟ ਕੇ ਉਹ ਤੇ ਇਹਨਾਂ ਨੂੰ ਹਸਪੀਟਲ ਲਿਆ ਕੇ ਉਸ ਤੋਂ ਬਾਅਦ ਫੋਨ ਕਰਤੇ ਵੀ ਉਹਨਾਂ ਦੀ ਕੰਮਾਤੋਰੀ ਆਹ ਗੱਲਬਾਤ ਹੋਈ ਆ ਜੀ ਆ ਇਹ ਨਹੀਂ ਕਿ ਕਿੰਨੇ ਜਣੇ ਸੀ ਜਿਨ੍ਹਾਂ ਨੇ ਫੋਨ ਕਰ ਦਿੱਤੀ ਔਰ ਕੀ ਕਰਿਆ ਪੰਜ ਕੁ ਔਰਤਾਂ ਦੱਸਦੇ ਆ ਜੀ ਜਣੇ ਦੀ ਸੱਤ ਬੰਦੇ ਦੱਸਦੇ ਆ ਉਹਨਾਂ ਕੋਲ ਮਤਲ ਮੂਂਗਲ ਕਾਂ वगੈਰਾ ਕੋਈ ਤਿੱਖਾ ਹਥਿਆਰ ਨਹੀਂ ਸੀਗਾ ਜਿਹਦੇ ਨਾਲ ਗੁੱਜੀ ਘਟ ਨਾਲ ਜਣੇ ਦੀ ਸਾਨੂੰ ਇਹ ਲੱਗਦੀ ਆ ਵੀ ਧੌਣ ਧੌਣ ਪੰਨੀ ਸੀ ਇਹ ਮੌਕੇ ਦੀ ਮੌਤ ਹਾਂ ਹਾਂ ਜੀ ਬਸ ਐਵੇਂ ਸਾਹ ਨਾਲ ਉਹਨੂੰ ਚੱਕ ਲਿਆ ਬਸ ਚੱਕਤਾ ਕੋ ਆਇਲ ਹੈ ਵੀ ਉੱਥੋਂ ਆਪ ਦਾ ਮੌਕਾ ਵਿਚਾਰਨ ਦੇ ਮਾਰੇ ਮਾਮਲਾ ਸਾਰਾ ਰਿਸ਼ਤੇਦਾਰੀ ਦਾ ਹੈ ਮਾ ਆਪਣਾ ਰਿਸ਼ਤੇਦਾਰੀ ਦਾ ਹੀ ਹੁਣ ਕੀ ਮੰਗ ਕਰਾ ਵਾਲੀ ਦੇ ਮਾਮਾ ਜੀ ਹੈ ਜੀ ਉਹ ਜਿਨ੍ਹਾਂ ਨੇ ਮਸ਼ੀਨ ਕਿਹੜੀ ਸੀਗੀ ਉਹ ਮਸ਼ੀਨ ਇਹਦੇ ਵਾਲੀ ਆਪਣੇ ਮੱਕੀ ਵਾਲੀ ਸੀ ਚਾਰ ਪੌਂ ਵਾਲੀ ਪੈਸੇ ਕਰਕੇ ਜਿਹੜੀ ਜੀ ਪੈਸੇ ਕਰਕੇ ਜੀ ਇਹ ਮਾਮਲਾ ਹੁਣ ਕੀ ਮੰਗ ਕੀ ਕਰੋਗੇ ਮੰਗਣ ਸਾਫ ਦੀ ਕਰਦੇ ਆ ਜੀ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਛੇਤੀ ਤੋਂ ਛੇਤੀ ਇਹ ਗਰੀਬ ਬੰਦਾ ਸੀਗਾ ਵਿਚਾਰਾ ਦੇਖੋ ਜੀ ਘਟ ਕੇ ਮਾਰਿਆ ਗਿਆ ਬਹੁਤ ਮੰਦ ਭਾਗੀ ਘਟਨਾ ਹੋਈ ਇਹ ਇਹਨਾਂ ਦਾ ਜਿਹੜਾ ਸੁਖਵਿੰਦਰ ਸਿੰਘਾ ਸੁਖਵਿੰਦਰ ਸਿੰਘ ਢਾੜੀਵਾਲ ਆ ਇਹਦੇ ਕੋਲ ਮਸ਼ੀਨ ਸੀ 4 ਪੌਣ ਵਾਲੀ ਮੱਕੀ ਦਾ 4 ਜਿਹੜਾ ਪਸ਼ੂਆਂ ਦਾ ਵਿਚਾਰਾ ਹੁੰਦਾ ਉਹਦੇ ਪੌਣ ਵਾਲੀ ਮਸ਼ੀਨ ਸੀ ਇਹਨੇ ਆਉਦੇ ਮਾਮੇ ਸੌਰਨ ਵੇਚੀ ਸੀ ਉਹਦਾ ਇਹਨਾਂ ਦੇ ਪੈਸਿਆਂ ਦਾ ਸੀ ਕਿ ਲੈਂਡ ਦੇਣਾ ਉਹ ਲੈਣ ਆਏ ਸੀ ਤੇ ਨਾਲ ਇਕਰਾਰ ਸੀ ਉਹ ਇਕਰਾਰ ਤੇ ਪਹੁੰਚ ਇਹਨਾਂ ਨੇ ਪੈਸੇ ਦੇਣੇ ਸੀ ਦਿੱਤੇ ਨਹੀਂ ਸੀ ਤੇ ਇਹਨਾਂ ਨੇ ਇਕਰਾਰ ਕੀਤਾ ਸੀ ਉਹ ਪੈਸੇ ਦੇਵਾਂਗੇ ਜੇ ਮਸ਼ੀਨ ਵੀ ਵਾਸ ਕਰਦੇ ਆ ਉਹਨਾਂ ਅਸੀਂ ਉੱਚੀ ਨਾਲ ਲੜਾਈ ਹੋਈ ਤੇ ਉੱਥੇ ਇਹਨਾਂ ਦੀ ਕੁੱਟਮਾਰ ਕਿੰਨੇ ਇਹਨਾਂ ਨੇ ਮਾਮਲਾ ਦਰਜ ਕੀਤਾ ਵੈਸਾ ਇਹ ਜੀ 7 ਬਾਈ ਨੇਮ ਹੈ ਜੀ ਤਨ ਨਾਮ ਨੂੰ ਬਖਿਆ ਕੁੱਟਮਾਰ ਕਿੰਨੇ ਜਣਾਂ ਨੇ ਕੀਤੀ ਇਹਨਾਂ ਨੂੰ ਕੁੱਟਮਾਰ ਸਾਰੇ ਹਣ ਕੀਤੀ ਜੀ ਕੋਈ ਹਥਿਆਰ ਨਾਲ ਕੀਤੀ ਗਿਆ ਜਾਂ ਕੋਈ ਕੀ ਸੀ ਇਹਨਾਂ ਕੋ ਡਾਂਗਾ ਸੂਟੀਆਂ ਪੈ ਕੋਸ਼ਿਸ਼ ਕੀ ਕੀ ਕਾਰਵਾਈ ਕੀਤੀ ਗਈ ਕਿਹੜੇ ਅਧਾਰਾਂਗੇ ਇਸ ਮਾਮਲਾ ਦਰਜ ਕੀਤਾ ਗਏ ਇਹ ਮਾਮਲਾ ਜੀ ਵੀ ਦੇ ਬਿਆਨ ਮੁਤਾਬਕ ਲੇਡੀ ਜੀ ਰਵਿੰਦਰ ਕੋ ਦੇ ਮੁਤਾਬਕ ਕਾਰਵਾਈ ਕਰ ਦਿੱਤੀ ਹੈ ਫੀਰਦਾਰੀ ਹੋ ਚੁੱਕੀ ਕੋਈ ਗਿਸਟਰ ਵੀ ਕੀਤਾ ਜੀ ਤੇ ਗ੍ਰਿਫਤਾਰੀ ਦੀ ਰੀਡ ਕੀਤੀ ਗਈ ਹੈ ਜੀ ਕੇਰ ਕੀਤਾ ਜਾ ਰਿਹਾ ਹੈ ਪੋਸਟ ਮਾਰਮ ਹੋ ਰਿਹਾ ਹੈ ਜੀ